ਓਏ ਸੁੱਚਿਆ!
ਬਾ ਕਮਾਲ, ਬਾ ਕਮਾਲ। ਮੈਨੂੰ ਜਿਹੜਾ ਜਿਹਨੇ ਹੀਰੋ ਦਾ ਕੀਤਾ ਹੈ ਉਹ ਵੀ ਬਾ ਕਮਾਲ।
ਹੂੰ
ਬਾਕੀ ਬੱਬੂ ਮਾਨ ਜੀ ਦਾ ਅਹ, ਜਿਹੜੇ ਕੁੱਕਰ ਸੀ ਉਹਦਾ, ਸਾਰੇ ਐਕਟਰਾਂ ਨੇ ਬਾ ਕਮਾਲ ਕੰਮ ਕੀਤਾ ਹੈ।
ਜਿਸ ਦਿਨ ਤੀਵੀਂ ਨੂੰ ਕਹਿਣ ਦਾ ਹੱਕ ਮਿਲ ਗਿਆ ਨਾ, ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਫਿਲਮ ਦੇਖੀ ਹੈ ਨਾ suchasoorma, ਤੇ ਕਿਵੇਂ ਦੀ ਲੱਗੀ ਹੈ?
ਬਾ ਕਮਾਲ, ਬਾ ਕਮਾਲ। ਅਸੀਂ ਅਹ, ਇਹ movie ਇੱਕ ਤਰ੍ਹਾਂ ਮਤਲਬ ਪਹਿਲਾਂ ਵੀ ਪਹਿਲੇ ਟਾਈਮ ਤੇ ਵੀ ਦੇਖੀ ਸੀਗੀ ਵੀਰੋ ਲਈ, ਉਦੋਂ ਕੋਈ ਜ਼ਿਆਦਾ ਇਹ ਪਤਾ ਨਹੀਂ ਸੀਗਾ, ਪਰ ਬਾ ਕਮਾਲ ਆ, ਸਾਰੇ ਐਕਟਰਾਂ ਨੇ ਕਮਾਲ ਦਾ ਕੰਮ ਕੀਤਾ ਹੋਇਆ।
ਜੀ। ਕਿਰਦਾਰ ਵੱਖਰੇ ਸੀ ਇਸ ਵਾਰ, ਕਿਰਦਾਰਾਂ ਦੇ ਬਾਰੇ।
ਉਦੋਂ ਉਸ ਟਾਈਮ ਇੰਨਾ ਨਹੀਂ ਸੀ ਪਤਾ, ਪਰ ਹੁਣ ਪਤਾ ਲੱਗਿਆ ਵੀ ਹਾਂ ਕੀ ਚੀਜ਼ ਸੀ। ਉਸ ਟਾਈਮ ਤਾਂ ਇੱਕ ਪਾਸੇ ਥੋੜ੍ਹੀ ਜਿਹੀ ਆਪਾਂ ਉਹੀ ਵੇਖਦੇ ਕਿਉਂਕਿ ਨਿਆਣੀ ਮੱਤ ਸੀ ਸਾਡੀ, ਪਰ ਬਾ ਕਮਾਲ movie ਸੀ, ਹਰ ਕਿਸੇ ਨੇ ਕੰਮ।
ਹੂੰ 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 ਹੂੰ
ਬਾਕੀ ਜਿੱਥੇ ਦੋ ਦੋ ਮਾਨ ਰਲ ਜਾਣ ਤੇ ਫਿਰ ਉਹ ਧਮਾਲਾਂ ਤਾਂ ਹੋਣੀਆਂ ਹੀ ਆ ਨਾ।
ਹੂੰ
ਤੇ ਅਮਿਤੋਜ ਮਾਨ ਜੀ ਤਾਂ ਹੈ ਹੀ ਸ- ਬੜੇ ਟੈਲੈਂਟਡ ਨੇ, ਤੇ ਅੱਗੇ ਬੱਬੂ ਮਾਨ ਜੀ, ਤੇ ਬਾ ਕਮਾਲ movie ਆ, ਮਤਲਬ ਹਰ ਕਿਸੇ ਨੇ ਕੰਮ ਬਹੁਤ ਵਧੀਆ ਕੀਤਾ।
ਹੂੰ ਜੀ। ਖਾਸ ਜਿਹੜੀ ਖਾਸ ਇਹਨਾਂ ਦੀ ਮੈਂ ਗੱਲ ਕਰਾਂ, ਖਾਸ ਸੀਨ ਕਿਹੜੇ ਲੱਗੇ ਅਜੇ movie ਦੇ ਵਿੱਚ ਫਿਰ?
ਮੈਨੂੰ ਜਿਹੜਾ ਜਿਹਨੇ ਹੀਰੋ ਦਾ ਕੀਤਾ ਹੈ ਉਹ ਵੀ ਬਾ ਕਮਾਲ।
ਹੂੰ
ਬਾਕੀ ਬੱਬੂ ਮਾਨ ਜੀ ਦਾ ਅਹ, ਜਿਹੜੇ ਕੁੱਕਰ ਸੀ ਉਹਦਾ, ਸਾਰੇ ਐਕਟਰਾਂ ਨੇ ਬਾ ਕਮਾਲ ਕੰਮ ਕੀਤਾ ਹੈ।
ਹੂੰ
ਤੇ ਅਮਿਤੋਜ ਜੀ ਨੇ ਸਟੋਰੀ ਤੇ ਬਹੁਤ ਵਰਕ ਹੈ ਨਾ, ਮਤਲਬ ਸਟੋਰੀ ਤੇ ਕਾਸਟਿਊਮ ਤੇ।
ਜੀ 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 ਹੂੰ
ਮੈਂ ਉਹਨਾਂ ਦੇ ਨਾਲ ਪਹਿਲਾਂ ਫਿਲਮਾਂ ਕਰ ਚੁੱਕੀ ਹਾਂ, ਮੈਨੂੰ ਪਤਾ ਉਹਨਾਂ ਦਾ ਵੀ ਉਹ ਬਰੀਕੀਆਂ 'ਚ ਜਾਂਦੇ, ਬਹੁਤ ਜ਼ਿਆਦਾ ਬਰੀਕੀ 'ਚ।
ਹੂੰ ਬਿਲਕੁਲ। ਹੂੰ
ਮੈਂ ਇੱਕ ਵਾਰ ਇੱਕ ਛੋਟਾ ਜਿਹਾ ਕਿੱਸਾ ਸ਼ੇਅਰ ਕਰਦੀ ਤੁਹਾਡੇ ਨਾਲ।
ਜੀ
ਮੈਂ ਇੱਕ ਅਹ, ਇਹਨਾਂ ਦੀ ਡਾਇਰੈਕਸ਼ਨ 'ਚ ਮੈਂ ਫਿਲਮ ਕੀਤੀ ਸੀਗੀ ਗਦਰ, ਮੇਰਾ ਖਿਆਲ ਹੈ ਹਰਭਜਨ ਮਾਨ ਜੀ ਨਾਲ ਨਾ, ਗਦਾਰ, ਸੌਰੀ ਸੌਰੀ ਗਦਾਰ, ਹਾਂ।
ਜੀ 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 ਹੂੰ
ਤੇ ਉੱਥੇ ਮੈਂ ਵੈਂਟੀ 'ਚ ਮੇਕਅਪ ਕਰਕੇ ਚਲੀ ਗਈ ਤੇ ਅੱਗੇ ਬੈਠੇ ਸੀਗੇ ਤੇ ਮੇਰਾ ਮੇਕਅਪ ਵੇਖ ਕੇ ਕਹਿੰਦੇ ਕਿ ਮੈਨੂੰ ਤੇ ਜ਼ਿਆਦਾ ਕੁਛ ਕਿਹਾ ਨਹੀਂ। ਮੈਂ ਵੈਸੇ ਮੈਂ ਵੈਂਟੀ 'ਚ ਉਹਨੂੰ ਮੇਕਅਪ ਵਾਲੇ ਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਮੇਰਾ ਮੇਕਅਪ ਇੰਨਾ ਲਾਊਡ ਕਿਉਂ ਕਰੀ ਜਾਂਦੇ ਹੋ?
ਹੂੰ ਜੀ।
ਉਹ ਕਹਿੰਦੇ ਤੁਸੀਂ ਇੱਕ ਚੰਗੀ ਫੈਮਿਲੀ ਦਿਖਾਇਆ ਤਾਂ ਕਰਕੇ। ਮੈਂ ਕਿਹਾ ਨਹੀਂ, ਫਿਰ ਵੀ ਚਲੋ। ਮੈਂ ਚਲੀ ਗਈ। ਕਹਿੰਦੇ ਜੀ ਨਹੀਂ, ਸਾਨੂੰ ਇੰਨੇ ਦਿਨ ਹੋ ਗਏ ਕੰਮ ਕਰਦੇ। ਮੈਂ ਚਲੀ ਗਈ, ਅੱਗੇ ਅਮਿਤੋਜ ਜੀ ਬੈਠੇ, ਉਹਨਾਂ ਨੇ ਵੇਖ ਕੇ ਇੱਕਦਮ ਕਹਿੰਦੇ ਵੀ ਨਹੀਂ, ਇਹ ਸਾਰਾ ਕੁਝ ਚੇਂਜ ਕਰੋ।
ਹੂੰ ਹੂੰ ਹੂੰ
ਮੈਨੂੰ ਕਿ ਸਿੰਪਲ ਲੇਡੀ, ਮੇਰੇ ਵਾਲ ਵੀ ਉੱਥੇ ਸੈੱਟ ਤੇ ਹੀ ਵਾਲ ਖੁਲਵਾਏ ਮੇਰੇ ਸਿੰਪਲ, ਮਤਲਬ ਮੇਰੇ ਇੱਦਾਂ ਕੁਝ ਵੇਸਟ ਕੀਤਾ ਹੋਇਆ ਸੀਗਾ ਤੇ ਮੇਕਅਪ ਵੀ ਰਿਮੂਵ ਕੀਤਾ ਸਾਰਾ ਕੁਛ।
ਜੀ। ਹੂੰ
ਤਾਂ ਬਾ ਕਮਾਲ ਹੈਗੇ ਨੇ ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹਨਾਂ ਦੇ ਐਕਸਪੀਰੀਅੰਸ ਬੋਲਦਾ ਉਹਨਾਂ ਦਾ।
ਹੂੰ
ਇੱਥੇ ਵੀ ਉਹਨਾਂ ਦਾ ਬਾ ਕਮਾਲ ਐਕਸਪੀਰੀਅੰਸ ਹੈਗਾ ਉਹਨਾਂ ਦਾ।
ਓਏ ਸੁੱਚਿਆ!
ਬਾ ਕਮਾਲ, ਬਾ ਕਮਾਲ। ਮੈਨੂੰ ਜਿਹੜਾ ਜਿਹਨੇ ਹੀਰੋ ਦਾ ਕੀਤਾ ਹੈ ਉਹ ਵੀ ਬਾ ਕਮਾਲ।
ਹੂੰ
ਬਾਕੀ ਬੱਬੂ ਮਾਨ ਜੀ ਦਾ ਅਹ, ਜਿਹੜੇ ਕੁੱਕਰ ਸੀ ਉਹਦਾ, ਸਾਰੇ ਐਕਟਰਾਂ ਨੇ ਬਾ ਕਮਾਲ ਕੰਮ ਕੀਤਾ ਹੈ।
ਹੂੰ
ਜਿਸ ਦਿਨ ਤੀਵੀਂ ਨੂੰ ਕਹਿਣ ਦਾ ਹੱਕ ਮਿਲ ਗਿਆ ਨਾ, ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਫਿਲਮ ਦੇਖੀ ਹੈ ਨਾ suchasoorma, ਤੇ ਕਿਵੇਂ ਦੀ ਲੱਗੀ ਹੈ?
ਬਾ ਕਮਾਲ movie ਸੀ, ਬਾ ਕਮਾਲ।
ਹੂੰ।
ਅਸੀਂ ਅਹ, ਇਹ movie ਇੱਕ ਤਰ੍ਹਾਂ ਮਤਲਬ ਪਹਿਲਾਂ ਵੀ ਪਹਿਲੇ ਟਾਈਮ ਤੇ ਵੀ ਦੇਖੀ ਸੀਗੀ ਵੀਰੋ ਲਈ, ਉਦੋਂ ਕੋਈ ਜ਼ਿਆਦਾ ਇਹ ਪਤਾ ਨਹੀਂ ਸੀਗਾ, ਪਰ ਬਾ ਕਮਾਲ ਆ, ਸਾਰੇ ਐਕਟਰਾਂ ਨੇ ਕਮਾਲ ਦਾ ਕੰਮ ਕੀਤਾ ਹੋਇਆ।
ਜੀ। ਕਿਰਦਾਰ ਵੱਖਰੇ ਸੀ ਇਸ ਵਾਰ, ਕਿਰਦਾਰਾਂ ਦੇ ਬਾਰੇ।
ਉਦੋਂ ਉਸ ਟਾਈਮ ਇੰਨਾ ਨਹੀਂ ਸੀ ਪਤਾ, ਪਰ ਹੁਣ ਪਤਾ ਲੱਗਿਆ ਵੀ ਹਾਂ ਕੀ ਚੀਜ਼ ਸੀ। ਉਸ ਟਾਈਮ ਤਾਂ ਇੱਕ ਪਾਸੇ ਥੋੜ੍ਹੀ ਜਿਹੀ ਆਪਾਂ ਉਹੀ ਵੇਖਦੇ ਕਿਉਂਕਿ ਨਿਆਣੀ ਮੱਤ ਸੀ ਸਾਡੀ, ਪਰ ਬਾ ਕਮਾਲ movie ਸੀ, ਹਰ ਕਿਸੇ ਨੇ ਕੰਮ।
ਹੂੰ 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 ਹੂੰ।
ਬਾਕੀ ਜਿੱਥੇ ਦੋ ਦੋ ਮਾਨ ਰਲ ਜਾਣ ਤੇ ਫਿਰ ਉਹ ਧਮਾਲਾਂ ਤਾਂ ਹੋਣੀਆਂ ਹੀ ਆ ਨਾ।
ਹੂੰ। ਹੂੰ।
ਤੇ ਅਮਿਤੋਜ ਮਾਨ ਜੀ ਤਾਂ ਹੈ ਹੀ ਸ- ਬੜੇ ਟੈਲੈਂਟਡ ਨੇ, ਤੇ ਅੱਗੇ ਬੱਬੂ ਮਾਨ ਜੀ, ਤੇ ਬਾ ਕਮਾਲ movie ਆ, ਮਤਲਬ ਹਰ ਕਿਸੇ ਨੇ ਕੰਮ ਬਹੁਤ ਵਧੀਆ ਕੀਤਾ।
ਹੂੰ। ਜੀ। ਖਾਸ ਜਿਹੜੀ ਖਾਸ ਇਹਨਾਂ ਦੀ ਮੈਂ ਗੱਲ ਕਰਾਂ, ਖਾਸ ਸੀਨ ਕਿਹੜੇ ਲੱਗੇ ਆ ਜੀ movie ਦੇ ਵਿੱਚ ਫਿਰ?
ਮੈਨੂੰ ਜਿਹੜਾ ਜਿਹਨੇ ਬੀਰੋ ਦਾ ਕੀਤਾ ਹੈ ਉਹ ਵੀ ਬਾ ਕਮਾਲ, ਬਾਕੀ ਬੱਬੂ ਮਾਨ ਜੀ ਦਾ ਅਹ ਜਿਹੜੇ ਕੁੱਕਰ ਸੀ ਉਹਦਾ, ਸਾਰੇ ਐਕਟਰਾਂ ਨੇ ਬਾ ਕਮਾਲ ਕੰਮ ਕੀਤਾ ਹੈ।
ਹੂੰ। ਹੂੰ।
ਤੇ ਅਮਿਤੋਜ ਜੀ ਨੇ ਸਟੋਰੀ ਤੇ ਬਹੁਤ ਵਰਕ ਹੈ ਨਾ, ਮਤਲਬ ਸਟੋਰੀ ਤੇ ਕਾਸਟਿਊਮ ਤੇ।
ਜੀ ਜੀ ਜੀ। ਹੂੰ।
ਮੈਂ ਉਹਨਾਂ ਦੇ ਨਾਲ ਪਹਿਲਾਂ ਫਿਲਮਾਂ ਕਰ ਚੁੱਕੀ ਹਾਂ, ਮੈਨੂੰ ਪਤਾ ਉਹਨਾਂ ਦਾ ਵੀ ਉਹ ਬਰੀਕੀਆਂ 'ਚ ਜਾਂਦੇ, ਬਹੁਤ ਜ਼ਿਆਦਾ ਬਰੀਕੀ 'ਚ।
ਹੂੰ, ਬਿਲਕੁਲ। ਹੂੰ।
ਮੈਂ ਇੱਕ ਵਾਰ ਇੱਕ ਛੋਟਾ ਜਿਹਾ ਕਿੱਸਾ ਸ਼ੇਅਰ ਕਰਦੀ ਤੁਹਾਡੇ ਨਾਲ।
ਜੀ।
ਮੈਂ ਇੱਕ ਅਹ, ਇਹਨਾਂ ਦੀ ਡਾਇਰੈਕਸ਼ਨ 'ਚ ਮੈਂ ਫਿਲਮ ਕੀਤੀ ਸੀਗੀ ਗਦਰ, ਮੇਰਾ ਖਿਆਲ ਹੈ ਹਰਭਜਨ ਮਾਨ ਜੀ ਨਾਲ, ਗਦਾਰ ਸੀ, ਸੌਰੀ ਗਦਾਰ, ਹਾਂ।
ਜੀ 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 ਜੀ। ਹੂੰ।
ਤੇ ਉੱਥੇ ਮੈਂ ਵੈਂਟੀ 'ਚ ਮੇਕਅਪ ਕਰਕੇ ਚਲੀ ਗਈ ਤੇ ਅੱਗੇ ਬੈਠੇ ਸੀਗੇ ਤੇ ਮੇਰਾ ਮੇਕਅਪ ਵੇਖ ਕੇ ਕਹਿੰਦੇ ਕਿ ਮੈਨੂੰ ਤੇ ਜ਼ਿਆਦਾ ਕੁਛ ਕਿਹਾ ਨਹੀਂ। ਮੈਂ ਵੈਸੇ ਮੈਂ ਵੈਂਟੀ 'ਚ ਮੇਕਅਪ ਵਾਲੇ ਨੂੰ ਕਿਹਾ ਸੀਗਾ, ਮੈਂ ਕਿਹਾ ਤੁਸੀਂ ਮੇਰਾ ਮੇਕਅਪ ਇੰਨਾ ਲਾਊਡ ਕਿਉਂ ਕਰੀ ਜਾਂਦੇ ਹੋ?
ਹੂੰ। ਜੀ।
ਕਹਿੰਦੇ ਤੁਸੀਂ ਇੱਕ ਚੰਗੀ ਫੈਮਿਲੀ ਦਿਖਾਇਆ ਤਾਂ ਕਰਕੇ। ਮੈਂ ਕਿਹਾ ਨਹੀਂ, ਫਿਰ ਵੀ ਚਲੋ ਮੈਂ ਚਲੀ ਗਈ। ਕਹਿੰਦੇ ਜੀ ਨਹੀਂ, ਸਾਨੂੰ ਇੰਨੇ ਦਿਨ ਹੋ ਗਏ ਕੰਮ ਕਰਦੇ। ਮੈਂ ਚਲੀ ਗਈ, ਅੱਗੇ ਅਮਿਤੋਜ ਜੀ ਬੈਠੇ, ਉਹਨਾਂ ਨੇ ਵੇਖ ਕੇ ਇੱਕਦਮ ਕਹਿੰਦੇ ਵੀ ਨਹੀਂ, ਇਹ ਸਾਰਾ ਕੁਝ ਚੇਂਜ ਕਰੋ।
ਹੂੰ। ਹੂੰ।
ਮੈਨੂੰ ਕਿ ਸਿੰਪਲ ਲੇਡੀ, ਮੇਰੇ ਵਾਲ ਵੀ ਉੱਥੇ ਸੈੱਟ ਤੇ ਹੀ ਵਾਲ ਖੁਲਵਾਏ ਮੇਰੇ ਸਿੰਪਲ, ਮਤਲਬ ਮੇਰੇ ਇੱਦਾਂ ਕੁਝ ਵੇਸਟ ਕੀਤਾ ਹੋਇਆ ਸੀਗਾ ਤੇ ਮੇਕਅਪ ਵੀ ਰਿਮੂਵ ਕੀਤਾ ਸਾਰਾ ਕੁਛ।
ਹੂੰ। ਜੀ। ਹੂੰ।
ਤਾਂ ਬਾ ਕਮਾਲ ਹੈਗੇ ਨੇ ਉਹ ਤਾਂ ਤੁਹਾਨੂੰ ਪਤਾ ਹੀ ਹੈ, ਉਹਨਾਂ ਦੇ ਐਕਸਪੀਰੀਅੰਸ ਬੋਲਦਾ ਉਹਨਾਂ ਦਾ।
ਹੂੰ।
ਇੱਥੇ ਵੀ ਉਹਨਾਂ ਦਾ ਬਾ ਕਮਾਲ ਐਕਸਪੀਰੀਅੰਸ ਹੈਗਾ ਉਹਨਾਂ ਦਾ।